ਹਲੇ ਵੀ ਨਹੀਂ ਆਉਂਦਾ ਸਾਲਾ ਲੋਟ। ਫੋਲੋ ਕਰ ਲਿਓ, ਗੰਦੇ ਆ ਜੀ।
ਕੈ ਸ਼ੇਰਾਵਾਲੀ ਮਾਤਾ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਉਹਦੀਆਂ ਲੀਖਾਂ ਮਾਰੀ ਜਾਂਦੀਆਂ ਤੱਤੀਆਂ ਕਰ ਕਰ।
ਨਾ ਨਾ ਕੋ ਆਂਟੀ ਜੀ।
ਛੇਤੀ ਕਰੋ subscribe. Hey guys, welcome back to channel ਸੱਪ ਵਲੌਗਸ, ਤੁਹਾਡਾ ਸਵਾਗਤ ਹੈ।
ਸੱਪ ਵਲੌਗ।
ਸੋ ਦੋਸਤੋ, ਅੱਜ ਮੈਂ ਵਲੌਗ ਦਾ ਸਟਾਰਟ ਕਰ ਰਿਹਾ।
ਸੱਪ ਵਲੌਗ ਨਹੀਂ ਹੈਗਾ ਗਾਇਸ, Aman Cheema vlogs.
ਉਹ ਸੇਮ ਹੀ ਹੈ ਦੋਸਤੋ।
ਲੱਕੜੇ ਨੇ ਵਾਲੀ ਨਾ। ਸੱਪ ਤਾਂ ਮੈਂ ਜਿੰਦਾ ਫੜ ਲੈਂਦੀ ਆ, ਅਸਲੀ ਸੱਪ ਫੜ ਕੇ ਤਾਂ ਮੈਂ ਬੋਤਲ 'ਚ ਡੱਕ ਦਿੰਦੀ ਆ ਐਂ ਕਰਕੇ। ਇੰਸਟਾਗ੍ਰਾਮ ਤੇ ਮੇਰੀਆਂ ਬਹੁਤ ਰੀਲਾਂ ਪਈਆਂ ਨੇ ਵੈਸੇ ਸੱਪ ਫੜਦੀ ਦੇ।
ਜੇ ਤੇਰੇ ਸਾਹਮਣੇ ਆ ਗਿਆ ਨਾ, ਸੁਸੂ ਵਿੱਚ ਹੀ ਨਿਕਲ ਜਾਣਾ।
ਲੈ, ਤੇਰਾ ਭਲਾ ਨਿਕਲ ਜੇ।
ਦੋਸਤੋ,
ਮੇਰਾ ਤਾਂ ਸ਼ੁਰੂ ਤੋਂ ਮੇਰਾ ਤਾਂ ਅਸੂਲ ਹੈ ਸੱਪ।
ਮੈਨੂੰ ਜੈਕਟ ਮੈਂ ਟਰੈਕ ਸੂਟ ਪਾਉਂਗਾ।
ਮੈਨੂੰ ਠੰਡ ਬਹੁਤ ਲੱਗਦੀ ਆ।
ਮੈਂ ਤੈਨੂੰ ਦੂਜੀ ਲਿਆ ਦਿੰਦਾ।
ਭੈਣਾ, ਮੈਨੂੰ ਰੀਤੇ ਦਵਾਈ ਦੇ ਦੇ ਯਾਰ।
ਦੇਣ ਲੱਗਾ।
ਹਾਇਆ ਤਾਂ ਭੁਜੀਆ ਜਾ ਇੰਨਾ ਪਿਆ ਵਾ, ਮੈਨੂੰ ਦਿੱਤਾ ਹੀ ਨਹੀਂ।
ਖਾ ਲਾ।
ਖਾ ਲਾ।
ਮੇਰਾ ਮੂੰਹ ਕੌੜਾ ਹੋਇਆ ਪਿਆ ਬੁਖਾਰ ਨਾਲ।
ਉਹ ਕੱਪੜੇ ਚੱਕ ਦੇ ਵਿੱਚੋਂ ਪਹਿਲਾਂ।
ਆ ਦੋਨੇ ਕੱਪ ਚੱਕ ਦੋ, ਉੱਠ ਕੇ ਚੱਕ।
ਉਹ ਮੈਂ ਨਹੀਂ ਯਾਰ ਉੱਠਣਾ।
ਤੇ ਮਾੜਾ ਜਿਹਾ ਪਾਣੀ ਕੋਸਾ ਕਰਕੇ ਮੈਨੂੰ ਦਵਾਈ ਦੇ ਦੇ।
ਅੱਲਾ, ਇੱਕ ਕੱਪ ਉਧਰ।
ਵਿੰਗਾ ਜਿਹਾ ਹੱਥ ਕਿਵੇਂ ਫੜਿਆ?
ਉਹ ਮੰਮੀ ਉਧਰੋਂ।
ਜਿਹੜਾ ਪਰਸੋਂ ਜਿਹੜਾ ਪਰਸੋਂ ਜਗਰਾਤੇ ਚ ਗਾਉਂਦਾ ਸੀ, ਲੋਕ ਆਏ ਮਾਈਕ ਫੜਦੇ ਨੇ, ਉਹਨੇ ਐ ਫੜਿਆ ਹੋਇਆ ਸੀ ਐ ਕਰਕੇ।
ਕੋਈ ਨਾ, ਬਾਅਦ ਚ ਚੱਕ ਲਾਂਗੇ।
ਜਿਹੜਾ ਉਹ ਬੋਲਣ ਵਾਲਾ ਸੀ ਨਾ, ਉਹ ਇੱਧਰਲੇ ਪਾਸੇ, ਡੰਡੀ ਜਿਹੀ ਇੱਧਰ ਸੀ, ਐ ਫੜਿਆ ਹੋਇਆ ਸੀ ਮਾਈਕ।
ਜਿਹੜਾ ਬੋਲਣ ਵਾਲਾ ਸੀ ਉਹ ਇੱਧਰ ਸੀਗਾ।
ਚੱਕ ਲਾਂਗੇ ਤੇ ਮੈਂ ਲੱਤਾਂ ਵਿਛਾ ਲਈਆਂ ਯਾਰ।
ਉਹ ਸੀਗਾ ਤਾਂ ਮੂੰਹ ਨਾਲ ਹੀ, ਮਤਲਬ ਐ ਫੜਿਆ ਹੋਇਆ ਸੀ, ਜਦ ਕਿ ਐ ਫੜਨਾ ਚਾਹੀਦਾ। ਉਹਨੇ ਨਾ ਮੇਰਾ ਇਸ਼ਾਰਾ ਦੇਖ ਲਿਆ, ਦੇਖੀ ਦੂਰੋਂ ਖੜੇ ਨੇ। ਮੈਂ ਕਿਹਾ ਦੇਖੀ ਮਾਈਕ ਪੁੱਠਾ ਫੜਿਆ, ਉਹਨੇ ਫਟਾਫਟ ਸਿੱਧਾ ਕਰ ਲਿਆ ਕਰਕੇ।
ਪਤਾ ਮੈਨੂੰ, ਮੈਂ ਉੱਥੇ ਖੜਾ ਤੇਰੇ ਕੋਲ।
ਆਹੋ ਸੱਚ, ਤੂੰ ਮੇਰੇ ਕੋਲ ਹੀ ਖੜਾ ਸੀ।
ਤੂੰ ਰੰਗ ਲਾਣੀ ਮੈਂ।
ਕਿਹੜੀ ਆ? ਕਿਉਂ, ਤੇਰੀ ਸਹੇਲੀ ਦੀ ਆ? ਆ ਕਿਹੜੀ ਦੀ ਸਹੇਲੀ ਆ?
ਤੁਹਾਨੂੰ ਕਿੱਦਾਂ ਪਤਾ ਲੱਗਾ? ਤਾਂ ਦੋਸਤੋ, ਮੈਂ ਤਿਆਰ ਹੋ ਗਿਆ ਵਾਂ।
ਨਹੀਂ ਹੈ, ਨਹੀਂ ਹੈ।
ਹੈ ਹਿੱਲ ਗਿਆ ਹੈ। ਦੋਸਤੋ, ਮੈਂ ਤਿਆਰ ਹੋ ਗਿਆ ਵਾਂ। ਬਾਹਰ ਘਰੇ ਆਏ ਦੋਸਤੋ ਨਾ ਘਰੇ ਤਾਂ ਭੱਜ ਕੇ ਗਿਆ ਅੰਬਰ ਵੀਰਾ। ਮੈਂ ਤਿਆਰ ਹੋ ਗਿਆ, ਆਪਾਂ ਸਵੈਟ ਸ਼ਰਟ ਪਾ ਲਈ ਦੋਸਤੋ, ਤੇ ਪਰਨਾ ਆਪਾਂ ਬੰਨ ਲਿਆ ਵਾ। ਸੋਹਣਾ ਸੋਹਣਾ ਮੈਂ ਲੱਗੀ ਜਾਂਦਾ। ਪਰਨਾ ਠੀਕ ਆ ਦੋਸਤ?
ਤੈਨੂੰ ਕਿਹਾ ਤੈਨੂੰ ਕਿਹਾ।
ਠੀਕ ਆ। ਪਰਨਾ ਠੀਕ ਆ?
ਹਾਂ, ਸੋਹਣਾ ਲੱਗਦਾ ਵਾ।
ਸੋਹਣਾ ਲੱਗਦਾ ਨਾ ਪਰਨਾ?
ਇੱਧਰ ਦੇਖ ਲਓ, ਇੱਧਰ।
ਓਏ ਆ ਗਿਆ, ਓਏ ਉੱਤੇ ਗਿਆ ਵਾ ਤੂੰ ਐ ਉੱਤੇ। ਓਏ ਲੈ ਲੈ ਲੈ, ਹਲੇ ਮੂਡ ਨਹੀਂ ਆ ਬਈ। ਅੰਮਾ ਫੜਿਓ, ਆ ਫੜਿਓ, ਆ ਫੜਿਓ।
ਬੈਠਾ ਦੇਖ, ਬੈਠਾ।
ਵੱਡਾ ਹੋ ਗਿਆ, ਬੈਠਣਾ ਯਾਰ। ਅੱਜ ਫੜਿਓ, ਮੈਂ ਚੱਕਾਂ। ਆ ਫੜਿਓ।
ਨਾ, ਸਪੋਰਟ
ਮੈਂ ਚੱਕਾਂ।
ਸਪੋਰਟ ਤੋਂ ਬਿਨਾ ਬੈਠਾ।
ਆਏ ਮੇਰਾ ਬੱਚਾ, ਚੱਲ।
ਨਾ ਯਾਰ, ਨਿੱਘਾ ਹੋਇਆ।
ਇਹ ਸਾਡਾ ਕੋਲਾ ਹੈ, ਇਹ ਕੋਲਾ ਹੈ।
ਹਾਏ ਕੋਲਾ।
ਮੇਰਾ ਨਾਮ ਰੱਖਿਆ ਮੈਂ ਕੋਲਾ।
ਚੱਲ ਆਏ, ਮੇਰੀ ਪੰਜੇਬ ਫਸ ਗਈ।
ਨਿਕਲ ਗਈ, ਖੜ ਜਾ।
ਨਹੀਂ ਯਾਰ।
ਵੀਡੀਓ ਛੇਤੀ ਛੇਤੀ ਵੱਡਾ ਹੋ ਜਾ।
ਪੈਰ ਜੁੜ ਗਿਆ। ਮੈਂ ਵੀ ਆਪ ਸੁੱਤਾ ਪਿਆ ਹੁੰਦਾ ਸੀ, ਪੈਰ ਜੁੜ ਜਾਂਦਾ ਹੁੰਦਾ ਸੀ ਮੇਰਾ।
ਹਾਂ, ਇੱਧਰ ਵਲੌਗ ਚੱਲਦਾ ਗਾਇਸ। ਸਵੇਰ ਰਾਤ ਪਹਿਲਾਂ ਬਣਾ ਲੈਂਦੇ ਆ, ਫਿਰ ਉੱਠ ਬੈਠ ਕੇ ਆਏ ਦੇਖਦੇ ਆ।
ਗੁਰੀ ਗੁਰੀ, ਮੈਂ ਤੈਨੂੰ ਵੱਡਾ ਹੋ ਕੇ ਵਿਗਾੜੂੰਗਾ, ਠੀਕ ਹੈ? ਮੇਰੇ ਕੋਲ ਆ ਜਾ ਕਰੀ।
ਕੀ ਕਹਿੰਦਾ?
ਮਤਲਬ ਤੂੰ ਵਿਗੜਿਆ ਹੋਇਆ ਵਾ? 2 ਮਿੰਟ ਰੁਕ, ਪਹਿਲਾਂ ਮੈਂ ਬਲੌਗ ਬੰਦ। ਤੂੰ ਵਿਗੜਿਆ ਹੋਇਆ ਵਾ?
ਹਾਂ।
ਹੈ ਆ ਦੇਖ ਲਓ, ਕਹਿੰਦਾ ਮੈਂ ਵਿਗੜਿਆ ਹੋਇਆ ਵਾ।
ਕਾਹਦੇ ਤੋਂ ਵਿਗੜਿਆ ਇਹ? ਮੁੰਡੇ ਨੂੰ ਪੁੱਠੀਆਂ ਮੱਤਾਂ ਦੇਈ ਜਾਂਦਾ, ਦੇਖਿਆ ਤੇ ਕੰਨ 'ਚ ਖੁਸਰ ਫੁਸਰ ਕਰੀ ਜਾਂਦਾ।
ਇਹ ਉਹ ਆਉਂਦਾ, ਕੀ ਨਾਮ ਲੈਂਦੇ ਆ, ਅਮਰ ਆਉਂਦਾ, ਇਹਦੇ ਕੰਨ 'ਚ ਮੈਂ ਦੀਦੀ ਇਹਨੂੰ ਗੱਲ ਦੱਸਣੀ, ਇਹਨੂੰ ਫੜਾਈ ਮੈਨੂੰ ਕਰੂਗਾ, ਪਤਾ ਨੀ ਕੀ ਕਹਿ ਕੇ ਚੱਲ ਜਾਂਦਾ। ਕਹੂਗਾ ਮੈਂ ਵੱਡਾ ਹੋ ਗਿਆ, ਮੈਨੂੰ ਦੱਸੂਗਾ ਮੈਂ ਕੀ ਕੀ ਕਿਹਾ ਸੀ।
ਅੰਮਾ ਦੱਸੀ ਸੀ ਕਿ ਮੈਂ ਇੱਕ
ਮਤਲਬ ਨੰਨਾ ਵਿਗੜਿਆ ਹੋਇਆ ਵਾ, ਦੇਖ ਲਓ ਸਾਰੇ ਜਣੇ।
ਇੱਕ ਤੇਰੀ ਇੱਕ ਮੇਰੀ ਬਸ।
ਤਾਂ ਹੀ ਇਹਦਾ ਜਲਦੀ ਵਿਆਹ ਕਰਨ ਲੱਗੇ ਸੀ ਇਹਦਾ, ਇਹ ਵਿਗੜਿਆ ਹੋਇਆ ਵਾ ਨਾ ਇਹ।
ਮੈਂ ਇਹਨੂੰ ਇੱਕ ਗੱਲ ਕਹਿਤੀ, ਇੱਕ ਤੇਰੀ ਇੱਕ ਮੇਰੀ ਬਸ।
ਹਾਂ ਹਾਂ ਚਾਚਾ, ਆਪਾਂ ਬੁਟੀਕ ਤੇ ਜਾਣਾ ਮੈਂ।
ਚੱਲੀਏ, ਪਹਿਲਾਂ ਤੁਸੀਂ ਠੀਕ ਹੋ ਜਾਓ ਥੋੜਾ ਜਿਹਾ ਹੋਰ।
ਹਾਂ, ਮਾੜਾ ਜਿਹਾ
ਸ਼ਾਮ ਦੇ ਨੂੰ ਚੱਲ ਜਾਓ।
ਦਵਾਈ ਇੱਕ ਖੁਰਾਕ ਹੋਰ ਖਾ
ਦਵਾਈ ਲੱਤੀ ਆ ਹੁਣ।
ਓ ਵੀਰੇ ਨੇ ਪੱਗ ਕਦੋਂ ਲੈ ਕੇ ਆਣੀ?
ਲਓ ਇੱਕ ਵਾਰ। ਕਿਹੜੀ ਪੱਗ? ਬਲਿਊ ਲਿਆਉਣਗੇ, ਇਕੱਠੇ ਆਏ ਦੋਨੇ ਜਾਣੇ ਤੁਸੀਂ।
ਆ ਗਈ ਦੋ।
ਤਾਂ ਹੀ ਤਾਂ ਮੈਂ ਕਿਹਾ
ਕਿੱਥੇ ਬੋਟਲ ਲੈ ਕੇ ਨਹੀਂ ਆਏ ਗੁਰਵੀਰ ਦੀ?
ਇਹਦਾ ਕੁੜਤਾ ਵੀ ਮੈਂ ਬਣ ਗਿਆ।
ਇਹਦਾ ਬਣਿਆ ਉਹ ਯਾਰ, ਲੈ ਆਈ ਨੰਨੇ ਅੱਜ
ਲਿਆਂਦੇ ਆ।
ਉਹ ਯਾਰ ਛੋਟਾ ਦੇ ਜਾ ਨੰਨੇ।
ਇਹਦਾ ਕੁੜਤਾ ਪਜਾਮਾ।
ਬਾਕੀ ਆਏ
ਯਾਰ ਦੇ ਜਾ।
ਓਏ ਬੋਟਲ ਨੀ ਮੁੰਡੇ ਦੀ ਲਿਆਇਆ।
ਇਹ ਬੋਂਗੋ ਮੰਮੀ ਦੇ ਕੇ ਨਹੀਂ ਮੈਨੂੰ।
ਚਲੋ ਠੀਕ ਹੈ, ਅਸੀਂ ਗਾਇਸ ਦੇਖ ਲਈਏ ਪਹਿਲਾਂ ਵਲੌਗ ਤੇ ਮਿਲਦੇ ਆ।
ਮੈਂ ਵੀ ਛੋਟੇ ਬਾਕੇ।
ਆਂਦੇ ਆ। ਤਾਂ ਦੋਸਤੋ, ਹੁਣ ਮੈਂ ਚੱਲਾਂ ਅੰਬਰ ਦਾ ਕੁੜਤਾ ਪਜਾਮਾ ਲੈਣ। ਆਪਾਂ ਕੱਪੜੇ ਤਿਆਰ ਕਰ ਲਈਏ ਸਾਰੀਆਂ ਨੇ। ਅੰਬਰ ਨੇ ਕੁੜਤਾ ਪਜਾਮਾ ਪਾਉਣਾ। ਚਲੋ ਸਾਰਿਆਂ ਨੇ ਕੁੜਤਾ ਪਜਾਮਾ ਪਾਉਣਾ ਦੋਸਤੋ। ਕੁੜਤਾ ਪਜਾਮਾ ਲੈਣ ਚੱਲੇ ਆਪਾਂ ਅੰਬਰ ਦਾ। और भी आंटी, क्या हाल चाल है? आंटी, कैसे हो?
बढ़िया।
कहाँ से आ रहे हो?
मैं गुरबीर के पास आ रही हूँ।
हाँ भाई, गुड़ीशिया ठीक ठाक आ?
गिरी ठीक है। तेरे बीरा कैसे तू है?
अंबर आ जा।
बीरा कैसे है?
पा पा जैकेट पा।
ये देखना बड़े देख रहा।
चल आया फिर, जल्दी बैठ। ਚਲੋ ਦੋਸਤੋ, ਕਾਲੂ ਕੋਲ ਚੱਲ ਕੇ ਮਿਲਦੇ ਤੁਹਾਨੂੰ ਆਪਾਂ।
ਕਾਲੂ ਨੂੰ ਨਾਲ ਲੈ ਕੇ ਚੱਲੇ ਆ।
ਤਾਂ ਦੋਸਤੋ, ਕੁੜਤਾ ਪਜਾਮਾ ਲੈਣ ਆਏ ਸੀ ਤੇ ਦੁਕਾਨ ਹੀ ਬੰਦ ਪਈ ਹੈ। ਫੜਿਓ ਕਾਲੂ ਵੀਰ ਜੀ, ਹੱਥ ਪਿੱਛੇ ਕਰ ਲਈ ਮਾੜਾ, ਤੁਹਾਡਾ ਕੈਮਰੇ ਚ ਆਉਂਦਾ ਹੋਣਾ।
ਹਾਈ ਗਾਇਸ,
ਉਹ ਜੀ ਚਪੇੜਾ ਖਾਣੇ ਆ। ਦੇਖ ਲਓ ਜੀ, ਸਾਡੇ ਜੀ
ਓਕੇ।
ਆ ਕੱਚੇ ਡਰਾਈਵਰ ਨੇ ਜੀ ਥੋੜੇ ਜਿਹੜੇ ਚਲਾ ਰਹੇ ਨੇ।
ਤੁਹਾਨੂੰ ਸੇਫਲੀ ਲੈ ਕੇ ਤਾਂ ਆ ਗਿਆ ਨਾ।
Hi guys. ਅਗਰ ਵੀ
ਚਲੋ ਦੋਸਤੋ, ਘਰ ਚੱਲ ਕੇ ਮਿਲਦੇ ਆ। ਅੱਜ ਬੋਰਿੰਗ ਹੋ ਰਹੇ ਆ। ਕੀ ਜਾਂਦੇ ਤੈਨੂੰ ਕੀ ਹੈ?
ਇਹ ਦੇਖ ਦੇਖ, ਤੂੰ ਲੱਤਾਂ ਦੇਖ ਉਧਰ ਕਿੱਥੇ ਆ, ਥੱਲੇ ਜਾਂਦੀਆਂ ਥੱਲੇ।
ਆ ਜਾ, ਚੱਲ ਚੱਲ ਜਾਈਂ, ਕਿੱਥੇ ਜਾਣਾ?
ਇਹ ਇੱਧਰ ਦੇਖ, ਇੱਧਰ ਇੱਧਰ।
ਗਾਗੂ ਆ ਜਾ, ਆ ਜਾ ਆਹੀ ਬੱਲੇ।
ਇਹੋ ਜਿਹਾ ਕੁਝ ਤਾਂ ਇਹ ਭਾਲਦਾ ਵਾ ਪੁੱਠੇ ਕੰਮ।
ਇਹੀ ਪਾਲ ਆ ਆ।
ਔਖੇ ਹੀ ਹੋ ਗਿਆ ਤੂੰ ਤਾਂ।
ਔਖਾ ਹੁੰਦਾ।
ਮੈਂ ਹੁਣ ਚੁੱਪ ਆ।
ਕੀ ਕਰਦੇ ਹੋ ਤੁਸੀਂ?
ਆ ਇੱਕ ਬੁਲਟ ਪਾਸ ਕਰਾਉਣਾ ਮੈਂ।
ਕਿ ਫੇਲ ਹੋ ਗਏ?
ਉਹ ਨਹੀਂ ਭਰਾਵਾ, ਉਹ ਨੰਬਰ ਛੋਟਾ ਵਾ ਉਹਦਾ, PCS number ਆ।
ਬੋਲ। ਕਾਗੂ ਕਾਗੂ ਆ ਦੇਖੋ, ਆ ਚੁੱਪ ਉਹ ਆ ਦੇਖ, ਆ ਦੇਖ ਅਮਰ ਦੀ ਸਹੇਲੀ।
PAS PAS। ਖਰਚਾ ਬਣਾਈ ਜਾਂਦੀ ਸੀ।
ਸੱਪ
ਹਾਈ ਨੀ ਰੀਤ ਭੈਣੇ, ਤੜਕਾ ਪਾਤਾ, ਮੈਨੂੰ ਦੱਸਿਆ ਕਿਉਂ ਨਹੀਂ?
ਕਾਲੇ ਰੌਲਾ ਪਾ ਦੇ, ਚੀਕਾਂ ਮਾਰ ਦੇ।
ਓਏ।
ਰੁਕਣੀ ਚਾਹੀਦੀ। ਓਏ ਚੁੱਪ ਗੁਰੀ ਗੁਰੀ ਗੁਰੀ।
ਯਾਰ ਤੂੰ ਅੱਛਾ ਕਰ, ਇਹ ਮਿਰਚਾਂ ਲੜ ਰਹੀ ਹੈ, ਚਲੋ ਬਾਹਰ ਚੱਲੋ।
ਯਾਰ ਮੈਂ ਕਿੱਡਾ ਸੋਹਣਾ ਲੱਗਣ ਡਿਆ, ਦੇਖੋ ਗਾਇਸ।
ਓਏ ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਕਰਨੀ ਸੀਗੀ, ਤੂੰ ਆਪਣੇ ਤੇ ਨਾਮ ਲੈ ਤਾ।
ਹਾਂ
ਥੱਲੇ ਨਾ ਲੈ ਕੇ ਆਈ।
ਤਾਂ ਦੋਸਤੋ ਮੋਟਾ ਬਾਈ ਆਇਆ ਸਾਡਾ ਅੱਜ ਬੜੇ ਦਿਨਾਂ ਬਾਅਦ, ਪਤਾ ਨਹੀਂ ਇਹਨੂੰ ਕਿਵੇਂ ਘਰ ਦਾ ਰਾਹ ਚੇਤਾ ਆਇਆ। ਤਾਂ ਅੰਬਰ ਕੌਣ ਆ ਗਿਆ?
ਯੈਸ।
ਭਲਵਾਨ। ਚੱਪਲਾ
ਚੱਪਲ ਲਾਉਣੀ ਸੀ ਯਾਰ, ਠੰਡ ਆ ਯਾਰ ਜੀ, ਠੰਡ ਵਿੱਚ ਇੱਧਰ ਦੇ ਨਾ ਸੀ ਵੀ ਕਰਾਇਆ ਕਰੋ ਯਾਰ।
ਲਾਓ ਲਾਓ।
ਨਹੀਂ ਨਹੀਂ ਵੀਰੇ, ਪਾ ਲਓ ਪਾ ਲਓ।
ਲੈ ਦੱਸ।
ਚੱਲ ਯਾਰ ਮੈਂ ਪਾਲਾ ਯਾਰ, ਮੈਂ ਤਾਂ ਉਹੀ ਕਹਿੰਦਾ ਸੀ।
ਨਹੀਂ ਤੁਹਾਡੇ ਵੀ ਪਾਈਆਂ ਹੋਈਆਂ ਨੇ ਚੱਪਲਾਂ।
ਆਸ਼ੀਰਵਾਦ।
ਇਹ ਗਾਇਬ ਹੋਇਆ।
ਜਕਾਰਾ ਸ਼ੇਰਾਂਵਾਲੀ ਮਾਤਾ ਦਾ, ਓਏ ਸੱਚੇ ਦਰਬਾਰ ਕੀ।
ਬੋਲ ਸੱਚੇ ਦਰਬਾਰ ਕੀ ਜੈ।
ਵੇ ਭਰਾਵਾ, ਬਾਕੀ ਸਾਰੇ ਤਾਂ ਤੇਰੇ ਮੂਹਰੇ ਗਡੀਰੇ ਜਿਹੇ ਹੀ ਲੱਗਦੇ ਆ।
ਹਾਂ, ਅਸੀਂ ਤਾਂ ਬੈਠੇ ਆ।
ਹਾਂ,
ਆਂਟੀ ਆਪਣਾ ਆਸ਼ੀਰਵਾਦ ਦੇ ਦਿਓ ਯਾਰ, 2 ਮਹੀਨੇ ਤੱਕ ਪੇਪਰ ਨੇ ਸਾਡੇ, ਆਸ਼ੀਰਵਾਦ ਦੇ ਦਿਓ।
ਪੜ੍ਹ ਲਿਆ ਕਰੋ।
ਬਸ ਥੱਲੇ ਛੱਡ ਦੋ, ਸਿੱਧਾ ਹੀ ਕਹਿ ਲਓ ਆਸ਼ੀਰਵਾਦ ਨਹੀਂ ਦੇਣਾ ਯਾਰ, ਤੇ ਤਾਂ ਸੀਰੀਅਸ ਹੀ ਲੈ ਗਏ।
ਪੜੋਗੇ ਆਸ਼ੀਰਵਾਦ ਨਾਲ ਥੋੜਾ ਕੱਲਾ ਕੁਛ ਹੋਣਾ ਵਾ ਹਨਾ ਵੀ।
ਨਹੀਂ, ਤੇ ਤਾਂ ਸੀਰੀਅਸ ਹੀ ਲੈ ਗਏ। ਇਹ ਕਹਿੰਦੇ ਕਿ ਕੀੜੀ ਲੱਗੇ।
ਆਸ਼ੀਰਵਾਦ ਤਾਂ ਹੁਣ ਮਾਮਾ ਦਿੰਦੀਆਂ ਨੇ। ਰੀ ਚੁੱਪ ਹੌਲੀ ਹੋ।
ਮੋਟੇ ਦੇ ਦਾੜੀ ਆ ਗਈ, ਉਹ ਦਿਖਣ ਲੱਗ ਗਈ।
ਆ ਮੈਂ ਵੀ ਕਹਿਣ ਹੀ ਲੱਗੀ ਸੀਗੀ,
ਆਹੋ।
ਇਹ 2-3 ਦਿਨ ਆਇਆ ਨਹੀਂ ਨਾ ਇਹ।
ਤਾਂ ਹੀ ਨਹੀਂ ਆਇਆ, ਦਾੜੀ ਕੱਢਦਾ ਸੀ ਬਾਹਰ ਨੂੰ।
ਉਹ ਤੂੰ ਵੀ ਵਲੌਗ ਬਣਾਉਂਦਾ ਇੱਧਰ ਦੇਖ।
ਕੋਈ ਤੇਲ
ਉਹ ਤਾਂ ਮੈਂ ਕੰਮ ਕਰਦੀ ਆ, ਤੈਨੂੰ ਉਹ
ਦੀਦੀ ਲੈਂਸ ਲੂੰਸ ਪਵਾਉਣੇ ਕਿ ਨਹੀਂ ਇਹਦੇ?
ਲੰਚ ਪਵਾਉਣੇ ਆ।
ਮੈਨੂੰ ਕੰਮ ਕਰ ਲੈਣ ਦੇ ਮਾੜਾ ਜਿਹਾ।
ਮੈਂ ਬੰਗੋਲੀ ਬਾਬੇ ਨੂੰ
ਪਵਾ ਕੇ ਲਿਆਵਾਂ?
ਜਾਣਗੇ ਨਹੀਂ, ਉਹ ਜਾਣਗੇ ਆਪੇ ਕੱਲ।
ਜਾਣਦਾ ਵਾਂ, ਦਾੜੀ ਕਿਵੇਂ ਲੈ ਕੇ ਆਉਣੀ ਹੈ।
ਠੀਕ ਹੈ ਠੀਕ ਹੈ।
ਮੇਰੀ ਗੱਲ ਵਿੱਚ ਹੀ ਰਹਿ ਗਈ, ਮਾਮਾ ਤਾਂ ਕਹਿੰਦੀਆਂ ਹੀ ਆ, ਆਸ਼ੀਰਵਾਦ ਦਿੰਦੀਆਂ ਹੀ ਆ।
ਅਰੇ ਗੱਲਾਂ ਹੋ ਰਹੀਆਂ
ਜੇ ਆਸ਼ੀਰਵਾਦ ਦਿੰਦੇ ਆ ਤਾਂ ਹੀ ਏਡੇ ਏਡੇ ਕੀਤੇ ਆ।
ਲਓ ਫਿਰ ਮਾਤਾ ਜਗਾਰਾ।
ਜਕਾਰਾ ਮੇਰੀ ਮੰਮੀ ਦਾ।
ਮਾਤਾ ਚ ਮੇਰੀ ਮੰਮੀ ਦਾ।
ਬਹੁਤ ਸੱਚੇ ਦਰਬਾਰ ਕੀ ਜੈ।
ਮੋਟੇ ਕੱਲ ਸੀ ਘੁੰਮਣ ਗਏ ਸੀ।
ਗਾਇਜ਼ ਸਾਨੂੰ ਫੋਲੋ ਕਰ ਲਿਓ, ਗੰਦੇ ਆ ਅਸੀਂ।
ਤੇ ਫਿਰ ਬਲੌਗ ਪਾਇਆ ਕਰ ਤੂੰ ਅੰਬਰ, ਇਹਦਾ ਪਤਾ ਕੋਈ ਨਹੀਂ ਕੀ ਬਣਾ
ਕੋਈ ਨਾ ਤੈਨੂੰ
ਮੈਂ ਕਿਹਾ ਹਾਂ, ਮੈਂ ਕਿਹਾ ਜੱਟ ਬ੍ਰਦਰਸ ਦੇ ਨਾਂ ਤੇ ਬਣਾ।
ਬਣਾ ਪਾ ਦਿਆ ਕਰ।
ਹੋਰ ਮੰਮੀ ਬਾਬੇ ਲੜਾਈ ਹੋਏ ਗਾਇਸ, ਮੇਰੇ ਮੰਮੀ ਪਾਪਾ ਲੜ ਪਏ। ਏਦਾਂ ਹੀ ਹੋਣਾ ਮੇਰਾ ਨਾ।
ਆਹੋ।
ਹੋਰ ਬਸ ਦੋਸਤੋ, ਮਨਿੰਦਰ ਆਪਦੀ ਸਹੇਲੀ ਦਾ ਖੁੱਲਾ ਹੋ ਦੇਖੋ।
ਤੇਰਾ ਹੀ ਬੜਾ ਕਰਨਾ।
ਹਾਂ
ਉਹ ਦੇਖੋ ਮਨਿੰਦਰ ਦੀ ਸਹੇਲੀ ਆ ਗਈ। ਇੱਕ ਵਾਰ ਇਹਨੇ ਕਿਹਾ ਸੀ ਨਾ, ਉਹ ਦੇਖੋ ਮਨਿੰਦਰ ਦੀ ਸਹੇਲੀ।
ਨਹੀਂ, ਨੂਰ ਦੀ ਸੀਗੀ ਉਹ।
ਜਾਣਦਾ ਦੀਦੀ, ਇੱਥੇ ਤਾਂ ਸ਼ਾਰਟ ਵਲੌਗ ਪਾਇਆ ਕਰੇ, ਲੌਂਗ ਨਹੀਂ ਮੰਨ ਸ਼ਾਰਟ।
ਆਹੋ, ਨੂਰ ਕਹਿੰਦੀ ਪਹਿਲਾਂ ਪਾਏ, ਛੋਟੇ ਹੁੰਦੇ ਤੇ ਪਾਏ ਹੋਏ ਇਹਦੇ।
ਹਾਈ ਗਾਇਸ, ਅਰੇ
ਕਹਿੰਦਾ ਮੈਨੂੰ ਵੀ ਚੱਟੋ।
ਗਾਇਸ, ਇੱਕ ਮੈਂ ਗੱਲ ਕਹਿਣੀ ਸੀਗੀ, ਜਿਹੜੀ ਸਾਡੀ ਇੰਟਰਵਿਊ ਆਈ ਆ ਉਹਦੇ ਲਈ thank you.
ਉਹ ਉਧਰ
ਸਾਡੇ 10K ਹੋ ਗਏ ਆ 3 ਦਿਨਾਂ ਚ।
ਹੋ ਗਿਆ।
10K ਹੋ ਗਏ ਪੂਰੇ।
ਨਾ
Thank you guys, thank you very very thanks.
ਲਾਓ ਮੈਂ ਮਾਤਾ ਜਗਾਰਾ,
Vlogs ਨੂੰ ਵੀ ਇੰਨਾ ਹੀ ਪਿਆਰ ਦਿਆ ਕਰੋ।
ਯੈਸ ਦੋਸਤੋ,
ਜਿੱਦਾਂ ਤੁਸੀਂ ਮੈਨੂੰ ਪਿਆਰ ਦਿੰਦੇ ਹੋ।
ਆ ਹੁਣ ਆਪਾਂ ਲਾਈਵ ਟਾਈਮ ਦੇਖਦੇ ਆ ਇਹਦਾ ਕਿੰਨਾ ਹੋ ਗਿਆ।
ਹੁਣ ਗਾਇਸ ਆਪ ਲੋਕ ਚ ਮੈਂ ਆਣਾ ਤਾਂ 1 ਮਿਲੀਅਨ ਵਿਊ ਐਂ ਚੱਲਣਾ।
ਆ ਦੇਖ,
ਬਰੂਣਾ
ਹਲੇ ਵੀ ਨਹੀਂ ਆਂਦਾ ਸਾਲਾ ਲੋਟ, ਹਲੇ ਵੀ ਨੀ ਲੋਟ ਆਂਦਾ ਇਹ ਸਾਲਾ।
ਆਰੇ ਓਏ ਬੁੱਢਾ ਕਰਦਾ ਪਿਆ।
ਕਰਦੇ ਬੁਰਾ। ਉਹ ਡਰ ਗਿਆ ਭਰਾਵਾ, ਲਲਕਾਰਾ ਮਾਰੇ ਆ, ਡਰਦਾ ਕਾਹਤੋਂ?
ਆ ਦੇਖੋ ਗਾਇਸ, ਪਤਾ ਕਿੰਨਾ ਟਾਈਮਰ ਹੋ ਗਿਆ?
ਹਾਏ ਨੀ ਰਵਾਤਾ।
ਇੱਕ ਮਿੰਟ। ਇਹ ਕਿੰਨੇ ਕਿੰਨੇ ਜਣੇ, ਕਿੰਨਾ ਹੋ ਗਿਆ?
ਹਾਂ
10,434 ਵਿਊ ਹੋ ਗਏ
ਯੈਸ ਦੋਸਤੋ, ਦੇਖੋ
ਬੱਕ ਰੋਣਾ ਕਿਉਂ ਏ?
ਓਏ ਨਾ ਓਏ
ਆਹ ਵਾਲੀ ਵੀਡੀਓ ਤੇ।
ਯਾਰ ਨਾ
ਦੋਸਤੋ, ਸਾਰੇ ਵਲੌਗਸ ਤੇ ਏਦਾਂ ਹੀ ਪਿਆਰ ਕਰਿਆ ਕਰੋ।
ਨਹੀਂ ਰੋਣੀ ਮੈਂ ਤੇਰੀ ਪਾਰੀ ਜੀ।
ਦੇਖੀ ਕਿਸੇ ਚੱਕ ਲਾਵੇ ਨਹੀਂ ਪਿਆ ਕੋਈ। ਹਾਏ
ਹਾਏ ਰੋ ਪਿਆ ਦੇਖਿਓ।
ਚਲੋ
ਹਾਏ ਆ ਜਾ।
ਮੈਂ ਕਿਹਾ ਵਾਹ ਵਾਹ ਲਲਕਾਰਾ ਮਾਰੂ।
ਹਾਂ ਚੁੱਪ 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 ਚੁੱਪ।
ਤਾਂ ਚਲੋ ਦੋਸਤੋ, ਹਲੇ ਬੈਠੇ ਸਰ ਨੇ, ਜੋ ਸਾਰੇ ਇਕੱਠੇ ਹੋ ਗਏ ਫਿਰ ਵਲੌਗ ਬਣਾਵਾਂਗੇ।
ਆ ਦੇਖੀ, ਆਹ ਫੋਟੋ ਦਾ ਥੰਬਨੇਲ ਕਿੰਨਾ ਸੋਹਣਾ ਲੱਗਿਆ ਪਹਿਲੇ ਵਾਲੇ
ਫੇਰ ਜਕਾਰਾ ਵੀ ਲਾਵਾਂਗੇ।
ਆ ਸਾਡੇ ਚਾਰਾਂ ਦੀ ਫੋਟੋ ਦੇਖੋ।
ਤੇ। ਆਹੋ, ਪਹਿਲੇ ਹਨਾ।
ਚਲ ਦੋਸਤੋ, ਮਿਲਦੇ ਆ। ਤਾਂ ਦੋਸਤੋ, ਅਸੀਂ ਇੱਧਰ ਆਏ ਸੀ, ਕਿੰਨਾ ਵੱਡਾ ਧਰਨਾ ਲੱਗਾ ਹੋਇਆ ਸਾਡੇ ਇੱਧਰ, ਲੋਕ ਫਸੇ ਹੋਏ ਆ। ਉਹ ਮੋਟਰਸਾਈਕਲ ਦੇਖਾ ਦੇਖਾ ਲੱਗਾ ਦੋਸਤੋ, ਆਪਣਾ ਹੀ ਆ।
ਨਹੀਂ ਨਹੀਂ ਗਾਇਸ, ਇੱਥੇ ਲੱਗਾ ਹੋਇਆ ਧਰਨਾ।
ਮੈਂ ਅਸੀਂ ਦੋਨੇ ਨਹੀਂ ਵੇਖਿਆ ਵਾਈਡ ਐਂਗਲ ਲੱਗਾ।
ਗਾਇਸ, ਅਸੀਂ ਧਰਨੇ ਤੇ ਆਏ ਆ। ਕਿਸਾਨ ਏਕਤਾ। ਗਾਇਸ, ਆ ਦੇਖੋ।
ਚੱਲ ਵੀਰੇ, ਕਿੱਥੋਂ ਚੱਲੀਏ?
ਚੱਲ ਅੱਗੇ ਚੱਲੀਏ।
ਚੱਲ ਰਹਿਣ ਦੇ, ਰਹਿਣ ਦੇ।
ਲਾਈਏ ਨੇ ਕਿਸਾਨ ਏਕਤਾ।
ਜਿੰਦਾਬਾਦ। ਖੇਤੀ ਕਹਿੰਦੇ ਡਰਾਈਵਰੀ ਸੂਟ ਕਰਦੀ ਹੈ ਜੱਟਾਂ ਨੂੰ, ਅੱਧੀ ਅੱਧੀ ਰਾਤ ਜੱਟ ਨਾਲ ਬੱਸ ਵੀ ਲਾ ਲਿਆ ਤੇ
ਮੇਰੇ ਅੱਗੇ
ਜਿੱਥੇ ਤੱਕ ਤੇਰਾ ਸਿਰ ਹੁੰਦਾ ਹੈ ਘਰ ਵਾਲੀਏ।
ਸਿਰ ਹੁੰਦਾ ਕਾਰ ਵਾਲੇ ਨੀ, ਉਹ ਦੋ ਉੱਤੇ ਹੁੰਦੇ ਆ ਵਾਲਿਆਂ ਤੇ।
ਜੈ ਜਿੰਦਾਬਾਦ।
ਕਿਸਾਨ ਏਕਤਾ। ਓਏ ਬਾਈ
ਦੋਸਤੋ, ਓਏ ਮੋਟੇ ਅਮਰ, ਇੱਕ ਮਿੰਟ।
ਗਾਇਸ, ਆ ਦੇਖੋ, ਹੋਰ ਕਿਸੇ ਨੇ ਤਾਂ ਨਹੀਂ, ਟਰੱਕ ਵਾਲੇ ਬਾਈਆਂ ਨੇ ਫੁੱਲ ਸਾਥ ਦਿੱਤਾ ਹੈ।
ਆ ਦੇਖੋ ਦੋਸਤੋ, ਪੰਜਾਬੀ ਤੇ ਨੇਪਾਲੀ ਦੇ ਲਲਕਾਰੇ, ਫਰਕ ਨਾਲ ਲਲਕਾਰਾ ਅਮਰ।
ਮਾਰ
ਇੱਕ ਵਾਰੀ ਹੁਣ ਮੇਰਾ
ਗਾਇਸ, ਹੁਣ ਮੇਰਾ ਗਾਇਸ ਹੁਣ ਮੇਰਾ ਦੇਖਿਓ।
ਆ ਦੇਖ
ਜਿੰਨਾ ਤੱਕ ਸਿਰ ਹੁੰਦਾ ਹੈ ਘਰ ਵਾਲੇ ਨੀ, ਉਹ ਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਓਏ ਓਏ ਗਏ, ਤੁਹਾਨੂੰ ਅਸੀਂ ਮਿਲਦੇ ਥੋੜੀ ਦੇਰ ਬਾਅਦ, ਬ੍ਰੇਕ ਕੇ ਬਾਅਦ।
ਗਾਇਸ, ਆ ਸਾਨੂੰ ਗਿਫਟ ਮਿਲਿਆ ਪਰ ਪਤਾ ਨਹੀਂ ਕਿੱਥੋਂ ਮਿਲਿਆ।
ਖੋਲ ਕੇ।
ਤੇ ਇਹਨੂੰ ਆਪਾਂ ਖੋਲ ਕੇ ਦੇ ਦੇ।
ਬਲੌਗ ਦੇਖ ਕੇ ਆਇਆ।
ਵਲੌਗ ਦੇਖ ਕੇ ਕਿਸੇ ਨੇ ਭੇਜਿਆ ਵਾ, ਪਤਾ ਨਹੀਂ ਕਿਹਨੇ ਭੇਜਿਆ ਵਾ।
ਹੁਣ ਵਿਚਾਰੇ ਪੁੰਜੇ ਪਾਤੇ।
ਉਹਦੀਆਂ ਲੀਖਾਂ ਮਾਰੀ ਜਾਂਦੀਆਂ ਤੱਤੀਆਂ ਕਰ ਕਰ।
ਐ ਨਾ ਨਾ ਕਹੋ ਆਂਟੀ ਜੀ।
ਆਂਟੀ, ਛੇਤੀ ਕਰੋ ਸਰਪ੍ਰਾਈਜ਼।
ਮੋਟੀ ਮੋਟੀ ਜੂਆਂ ਨੇ।
ਆ ਦੇਖਦੇ ਆਂ ਗਾਇਸ, ਇਹਦੇ ਚ ਕੀ ਆ, ਆਪਾਂ ਖੋਲ ਕੇ ਦੇਖਦੇ ਆਂ।
ਉੱਤੇ ਕਰੋ ਉਧਰ।
ਸਰਪ੍ਰਾਈਜ਼।
ਹਾਂਜੀ।
ਅੰਬਰ ਸਾਈਡ ਹੋ।
ਤੁਹਾਡਾ ਭਲਾ ਹੋ ਜੇ ਓਏ।
ਦਿਖਾਇਓ।
ਕੀ ਆ?
ਇਹ ਹੈਗਾ ਕਿਹਦਾ ਵਾ? ਪਹਿਲਾਂ ਮੈਨੂੰ ਐ ਦੱਸੋ, ਇਹ ਕਿਹਦੇ ਲਈ ਆਇਆ ਵਾ?
ਓਏ ਵਾਓ,
ਤੁਸੀਂ ਖੋਲੋ ਤਾਂ ਸਹੀ।
ਓਏ ਵਾਓ, ਹਾਏ ਮੈਂ ਮਰ ਜਾਨੀ, ਇੰਨਾ ਸਮਾਨ।
ਓਏ ਵਾਓ।
ਤਨਵੀਰ ਨੇ ਦਿੱਤਾ ਗਿਆ ਤੁਹਾਨੂੰ।
ਇਹ ਕਿਹਨੇ ਦਿੱਤਾ?
ਤਨਵੀਰ ਨੂੰ ਦੇਣ ਚੱਲੇ ਅਸੀਂ।
ਕਿਹੜੀ ਤਨਵੀਰ ਨੂੰ ਦੇਣ ਚੱਲੇ ਆ?
ਤੁਹਾਨੂੰ ਕੀ ਪਤਾ ਮੋਟਰ ਦੀ ਸੀ।
ਕੀ ਕਿੰਨੇ ਆ?
ਤਨਵੀਰ ਨੂੰ ਦੇਣ ਚੱਲੇ ਭਰਾਵਾ।
ਦੇ ਟੋਪਸ ਆ।
ਮੰਮੀ, ਦੋ ਤਿੰਨ ਯਾਰ ਕੱਢ ਲਓ ਵਿੱਚੋਂ।
ਹੁਣ ਕਹਿ ਤਾਂ ਰਹੇ ਆ।
ਇਹ ਗਾਈ ਝੂਠ ਬੋਲਦਾ, ਇਹ ਮੇਰਾ ਵਾ।
ਐਵੇਂ ਤੁਹਾਡਾ ਹੀ ਉਹ ਸਾਰਾ ਕੁਝ ਵਿੱਚ ਹੀ ਰੱਖ ਮੋਟੇ ਕਹਿ ਦੇ।
ਬੰਦ ਹੋ ਗਿਆ।
ਫੜੀ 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 ਫੜੀ।
ਹੁਣ ਤਾਂ ਬੰਦ ਹੋ ਗਿਆ।
ਹਾਏ ਦੇਖੀ ਆ ਕਿੰਨੇ ਸੋਹਣੇ ਆ, ਦੇਖੀ ਇੱਧਰ।
ਅੱਜ ਤੋਂ ਬਾਅਦ
ਮੰਮੀ ਮੰਨਿਆ ਕਰੋ, ਅਗਲੇ ਦੀ ਅਮਾਨਤ ਤੁਸੀਂ ਕਿਉਂ ਛੇੜਦੇ ਹੋ?
ਇੱਧਰ ਹੋ।
ਖੜ ਜਾ ਗਾਈ, ਜੇ ਕਿਸੇ ਦੇ ਹੋਰ ਅਸੀਂ ਆ ਪਾਏ ਦੇਖ ਲੈਣਾ, ਉਹਦੇ ਘਰੇ ਜਾ ਕੇ ਅਸੀਂ ਰੌਲਾ ਪਾ ਦੇਣਾ ਵੀ ਇਹ ਕਿੱਥੋਂ
ਯਾਰ, ਪਿੱਛੇ ਵਾਲੇ ਵਾਲ ਮੈਂ ਨੇ ਆ।
ਬੰਦ ਕਰ ਦੇ।
ਆਏ ਆ। ਆ ਦੇ, ਆ ਦੇਖੀ ਕਿੰਨੇ ਸੋਹਣੇ
ਲੈ ਲਓ ਮੈਂ।
ਆਹ ਲੈ ਇੱਕ ਦੇ ਦੇ।
ਕਿਉਂ ਲੈ ਲਓ? ਨਹੀਂ, ਉਹ ਕੁਛ ਨਹੀਂ ਮਿਲਦਾ।
ਲੈ ਲਓ ਆਂਟੀ, ਕੋਈ ਨਾ।
ਮਨਿੰਦਰ ਕੁਛ ਲੁਕੋ ਰਿਹਾ ਦੀਦੀ, ਉਹਨੂੰ ਅੱਖਾਂ ਨਾਲ
ਕੁੜੀਆਂ ਨੂੰ।
ਤੈਨੂੰ ਕਿਹਾ ਨਾ ਕੁਛ ਨਹੀਂ।
ਕਰਾ ਰਿਹਾ।
ਲੈ ਲਓ ਯਾਰ, ਇੱਕ ਲੈ ਲਓ।
ਯਾਰ ਕਰ ਇੱਧਰ ਮੂੰਹ ਕਰ।
ਕਿਹੜੇ ਕਿਹੜੇ ਗੱਡੀ ਦੀ?
ਮੈਂ ਪਤਾ ਕੀ ਕਹਿੰਦਾ, ਤੁਸੀਂ ਆਹ ਲੈ ਲਓ।
ਇੱਕ ਗਿਆ ਫਿਰ ਤਾਂ ਤਿੰਨ ਨਿਕਲਣਗੇ।
ਇਹ ਆਹ
ਹੈਲੋ, ਤਿੰਨ ਨਿਕਲਣਗੇ ਫਿਰ।
ਹਾਂ ਨਹੀਂ, ਪਹਿਲਾਂ ਸੱਚੀ
ਲਓ, ਆਹ ਦੇ ਲਓ ਆਂਟੀ,
ਪ੍ਰੀਤ ਵੀ ਆ, ਮੈਂ ਵੀ ਆ।
ਦੱਸੋ ਪਹਿਲਾਂ ਇਹ ਕਿਹਦੇ ਆ?
ਆਪ ਦੇ ਲਓ, ਆਹ ਦੇ ਲਓ।
ਤਨਵੀਰ ਦੇ ਆ।
ਕੀ ਆਹ ਚੈਨੀ ਦੇਖੀ, ਇਹ ਦੋ ਦੋ ਕਾਹਤੋਂ ਲੈ ਪਾਏ ਹੋਏ ਆ?
ਮੈਂ ਪੱਟ ਦੇਣੇ ਵਾਲ ਮੈਂ।
ਅੰਬਰ ਸਾਈਡ।
ਬਸ।
ਇਹ ਪਸੰਦ ਕਿਹਦੀ ਐ ਦੱਸੋ।
ਮੰਮਾ, ਅਮਾ
ਆਂਟੀ, ਇਹਨਾਂ ਨੇ ਨਹੀਂ ਖਰੀਦੇ ਇਹ।
ਹਾਂ,
ਆਹ ਕੀ ਕਰਦਾ?
ਇਹ ਪਹਿਲਾਂ ਸੱਚ ਦੱਸਣਾ ਨੀ, ਤੁਸੀਂ ਕਿੱਥੋਂ ਆਏ ਆ, ਕਿਹਦੇ ਆ?
ਮੰਮੀ ਤਾਂ ਵੀਰ ਤੇ ਹੈ ਹੀ ਨਹੀਂ, ਇੰਨਾ ਬੰਦਾ ਕਿੱਥੋਂ ਲੈ ਲੂਗਾ?
ਆ ਚੋਰ ਚੋਰ ਚੋਰ, ਇੱਧਰ ਦੇਖੋ ਗਾਇਸ, ਚੋਰ।
ਇੱਧਰ ਦੇਖ, ਇੱਧਰ ਆਹ ਕੀ ਕਰਦਾ?
ਫੋਟੋ ਲਿਆਈ ਦੀ ਸੀਗੀ, ਰਹਿਣ ਦੇ।
ਚਲੇ ਰਹਿ ਗਏ
ਨਹੀਂ ਦੱਸਣਾ ਨਹੀਂ ਇਹਨਾਂ ਨੇ, ਦੇਖੀ ਕਿੱਡੇ
ਸਰਪ੍ਰਾਈਜ਼ ਬ్రో।
ਨਹੀਂ ਯਾਰ, ਹਜੇ ਨਹੀਂ ਦੱਸਦੇ।
ਖਰਾਬ ਨੇ।
ਲਿਆ ਪੁੱਤ ਦੇ ਦੇ ਰੇ, ਐਵੇਂ ਆਪਾਂ ਕਾਹਨੂੰ ਕਿਸੇ ਦੀ ਚੀਜ਼ ਉਹ ਕਰਨੀ ਆ,
ਦੇ ਲੈ ਲਓ ਆਂਟੀ, ਕੋਈ ਨਾ, ਲੈ ਲਓ ਤੁਸੀਂ। ਯਾਰ ਇਦਾਂ ਦਾ ਕੋਈ ਚੱਕਰ
ਨਹੀਂ ਨਹੀਂ, ਅਸੀਂ ਆਪਣੇ ਪੈਸੇ
ਅਸੀਂ ਨਹੀਂ
ਨਹੀਂ।
ਲਾ ਕੇ ਆਪ ਲਿਆਵਾਂਗੇ।
ਲਾਣੇਗੇ। ਕਹਿੰਦੇ
ਉਹਦੇ ਵਲੌਗ
ਨਹੀਂ ਆਂਟੀ, ਕੋਈ ਤਨਵੀਰ ਦਾ ਨਹੀਂਗਾ, ਇਹਨਾਂ ਦਾ ਪਤਾ।
ਮੈਨੂੰ ਵੀ ਲੱਗ ਰਿਹਾ ਕੋਈ ਕੁੜੀ ਦਾ ਨਹੀਂਗਾ।
ਹਾਂ, ਮੈਨੂੰ ਵੀ ਪਤਾ ਕੁੜੀ ਨੇ ਲੈਣਾ ਹੀ ਨਹੀਂ ਤੁਹਾਡੇ ਤੋਂ, ਅਗਲੀ ਨੇ ਮਾਰਨਾ ਚੱਕ ਕੇ ਭਗਾ ਕੇ ਤੁਹਾਡੇ ਮੂੰਹ ਤੇ।
ਇਹ ਪ੍ਰੈਂਕ ਤਾਂ ਨਹੀਂ ਕਰਦੇ ਪਏ ਤੁਹਾਡੇ ਨਾਲ ਇਹ?
ਇੰਨੇ ਵੀ ਮਾੜੇ ਦਿਨ ਨਹੀਂ ਆਏ ਸਾਡੇ ਤੇ।
ਆ ਪ੍ਰੈਂਕ
50 ਗਿਫਟ ਦਿੱਤਾ ਕੁੜੀਆਂ ਨੂੰ।
ਓਏ,
ਇਹ ਕੀ ਪਤਾ ਆਪਦੇ ਫੋਨ 'ਚ ਇਹਨਾਂ ਨੇ ਕੀ ਵੀਡੀਓ ਬਣਾਈ ਹੋਵੇ ਵੀ ਮੰਮੀ ਨਾਲ ਪ੍ਰੈਂਕ ਕਰਦੇ ਐ ਕਰਦੇ।
ਨਹੀਂ, ਦੇਖ ਲਓ, ਚੈੱਕ ਕਰ ਲਓ, ਚੈੱਕ ਕਰ ਲਓ, ਚੈੱਕ ਕਰ ਲਓ।
ਮੈਂ ਦੱਸ ਤਾਂ ਰਹੀ, ਮੰਮੀ ਨਾਲ ਪ੍ਰੈਂਕ ਹੋ ਰਿਹਾ ਲੱਗਦਾ।
ਨਹੀਂ, ਕੁਛ ਵੀ ਨਹੀਂ ਕੀਤਾ।
ਪ੍ਰੈਂਕ ਇਹਨਾਂ ਜੇਬਾਂ ਚੋਂ 10-10 ਰੁਪਏ ਮਸਾ ਨਿਕਲਦੇ ਨੇ, ਪ੍ਰੈਂਕ
ਇਹ ਤਾਂ ਵਲੌਗ ਆਏ ਤੇ
ਨਾ।
ਕਰਨਗੇ।
ਤੈਨੂੰ ਕੀ ਪਤਾ ਬ్రో, ਅਸੀਂ ਸੇਵਿੰਗ ਕਿਤੇ ਹੋਰ ਵੀ ਇਸਤੇਮਾਲ ਕੀਤੀ ਹੋਵੇ।
ਯਾਰ, ਤੂੰ ਕੀਤਾ ਵੀ ਕੀ ਹੈ ਸੱਚੀ?
ਸਾਡੇ ਗੂਗਲ ਪੇ ਵੀ ਚੱਲਦਾ
ਯਾਰ, ਆਹ ਤਾਂ ਕੀਤੇ ਨਹੀਂ ਜਿਹੜੇ ਮੇਨ ਸੀ।
ਇਹ
ਸਾਡੇ ਕੋਲ।
ਰੁਕ, ਮੈਂ ਦੇਖਦਾ।
ਵਲੌਗ ਕਿਤੇ ਹੋਰ ਉਹ ਕਰਦਾ ਬਣਾਇਆ ਇਹਨੇ, ਬਾਹਰ ਖੜਾ ਬਣਾਈ ਜਾਂਦਾ ਸੀ ਨਾ ਵੀਡੀਓ। ਜਦੋਂ ਮੈਂ ਬਾਹਰ ਨਿਕਲੀ ਨਾ, ਇਹ ਵੀਡੀਓ ਬਣਾਈ ਜਾਂਦਾ ਸੀ।
ਤੁਸੀਂ ਪਹਿਲਾਂ ਸਾਡੇ ਗਿਫਟ ਮੋੜੋ, ਹੀ ਜਾਣਾ ਵਾ।
ਅਮਰ, ਮੈਂ ਹੁਣੀ 5 ਮਿੰਟ ਚ ਆ ਰਹੀ ਹਾਂ,
ਜਾ। ਚੱਲ। ਨਹੀਂ ਨਹੀਂ ਭੈਣੇ, ਚਲ ਕੁੜਤਾ ਪਜਾਮਾ ਲੈ ਕੇ ਆਈਏ। ਦੋਸਤੋ, ਮੈਂ ਕੁੱਟ ਲਿੱਤੀ ਨਵੀਂ, ਕਿਸੇ ਦੀ ਪਸੰਦ ਦੀ।
ਚਾय ਪੀ ਲੋ ਗਾਇਸ।
ਕਿਸੇ ਦੀ ਪਸੰਦ ਦੀ। ਦੋਸਤੋ, ਸਾਡੀ ਮੁਸਕਾਨ ਵਾਲੀ ਇੱਧਰ ਸਾਡੇ ਗਿੰਨੀ ਵੀਰ।
ਚਾय ਚਾय।
ਗਾਇਸ, ਅੰਬਰ ਰੁੱਸਿਆ ਹੋਇਆ ਕਿਉਂਕਿ ਇਹਨੂੰ ਕੱਪੜੇ ਨਹੀਂ ਮਿਲੇ, ਸਾਰੇ ਨੇ ਕੱਪੜੇ ਲੈ ਰਹੇ ਨੇ। ਤਾਂ ਅੰਕਲ ਦੇ ਹੀ ਕੱਪੜੇ ਲਿੱਤੇ, ਉਹ ਦੇਖੋ ਦੋਸਤੋ, ਬੜੇ ਘੈਂਟ ਘੈਂਟ। ਤਾਂ ਮੁਸਕਾਨ, ਗਾਣਾ ਗਾਈ ਜਿਹੜੇ ਲਈ ਆਪਾਂ ਵਲੋਗ 'ਚ।
नैना मैं नैना कैसी हूँ नैना।
ਓਏ ਓਏ, ਕੈਸੀ ਨੈਣਾ।
ਬਸ।
ਪਾ ਤਾਂ ਦੇ।
ਅੱਗੇ।
ਓਏ, ਚਿੰਨੀ ਦਾ ਪਾ ਦੇ।
हर कोई चाहे मुझको हैं ਅੱਗੇ।
ਨੈਣਾ ਨਹੀਂ, ਇਸ ਤਰ੍ਹਾਂ ਮੁਖੜਾ ਵੇਖਦੇ ਮੰਮੀ।
ਚਿੰਨੀ ਦਾ ਪਾ ਦੇ।
ਗਜਰੇਲੇ।
ਓਏ ਆ ਬੜਾ ਓਏ ਆ ਬੜਾ ਸੋਹਣਾ ਲੱਗਦਾ ਪਿਆ।
ਗਜਰੇਲੇ ਵਾਲੀ ਕੌਲੀ ਪਈ ਆ, ਇੱਥੇ ਕੱਢ ਲਓ।
ਕੱਢੀ। ਪਾਪਾ ਇੱਧਰ ਆਇਓ, ਪਾਪਾ ਉਰੇ ਲੈ ਆਇਓ, ਪਾਪਾ ਉਰੇ ਲੈ ਆਇਓ।
ਕੀ ਹੈ?
ਮੁਸਕਾਨ, ਗਾਣਾ ਗਾ ਦੇ।
ਕਿਹੜਾ ਗਾਣਾ?
ਉਹੀ ਗਾ ਦੇ।
ਨੈਣਾ ਮੈਂ ਨੈਣਾ।
ਚੈਲੰਜ ਕੀਤਾ ਗਿਆ ਸੀ ਦੋਸਤੋ, ਚੈਲੰਜ ਵੀ ਕਹਿ ਕੇ ਦਿਖਾ ਸੀ, ਕਹਿਤਾ ਕਿਉਂ ਦੋਸਤੋ। ਚਲੋ ਬਾਅਦ ਚ ਮਿਲਦੇ ਆ। ਤੇ ਸ਼ਾਪਿੰਗ ਚੱਲ ਰਹੀ ਹੈ, ਪਤਾ ਨਹੀਂ ਕਾਹਦੀ ਚੱਲ ਰਹੀ ਹੈ। ਉਧਰ ਵੀਡੀਓ ਕਾਲ ਵੀ ਚੱਲ ਰਹੀ ਹੈ।
ਮਨਿੰਦਰ ਦੇ ਵਿਆਹ ਦੀ।
ਦੋਸਤੋ, ਮੈਨੂੰ ਸਿਰਫ ਆ ਮਿਲਿਆ ਇੱਕ।
ਦੇਖੀ ਜਿਹੜੀ ਆ ਬਹੁਤ ਵਧੀਆ ਵਾ।
ਮੈਨੂੰ ਤਾਂ ਆ ਮਿਲਿਆ।
ਬਸ।
ਹਨਾ,
ਉਹ ਕੋ ਪੱਖਾ ਬੰਦ ਮਗਰ ਮਗਰ ਦੇਖੀ।
ਮਗਰ ਮਗਰ ਆਈ ਚੱਲੋ।
ਇੱਕ ਬੰਦਾ ਕੈਮਰਾਮੈਨ ਵੀ ਚਾਹੀਦਾ।
ਬਸ ਸਾਡੀ ਭੈਣ ਆ ਸਾਡੀ ਇਹ ਸਾਡੀ ਸੋਹਣੀ, ਇਹ ਸਾਡੀ ਸੋਹਣੀ ਜੀ ਘਟੀਆ ਜੀ ਟੱਟੀ ਜੀ ਭੈਣ।
ਭਈਆ, ਵਨੀਲਾ ਵਾਲੀ ਤੈਨੂੰ, ਵਨੀਲਾ ਵਾਲੀ ਦੇਣੀ ਤੈਨੂੰ।
ਚਾਕਲੇਟ ਵਾਲੀ, ਚਾਕਲੇਟ ਵਾਲੀ।
ਚਾਕਲੇਟ ਨੂੰ ਵਨੀਲਾ।
ਤੂੰ ਚਾਕਲੇਟ ਵਾਲੀ ਖਾ।
ਅੱਧੀ ਟਾਈਪ ਆ ਇਹ ਬਣਿਆ, ਪਰ ਇਹ ਜਿੱਪਰ ਆ। ਚੱਲ ਕੋਈ ਨਾ, ਮੈਂ ਲੈ ਲੂੰਗੀ ਜਿੱਪਰ ਵੀ।
ਮੇਰੇ ਦੀ ਤਾਂ ਇਹੀ ਸੀ ਬਸ, ਇਦਾਂ ਦੀ ਉਦਾਂ ਦੀ, ਹੋਰ ਨਹੀਂ ਹੈ ਕੁਛ। ਮਾੜੀ ਕਰਦੇ ਫਿਰ।
ਮੈਂ ਵੀ ਸ਼ਾਇਦ ਅੱਛਾ।
ਕਿੰਨੇ ਕੁੰਨੇ ਦਾ ਤਾਂ ਦੱਸਦਾ ਨਹੀਂ, ਕਹਿੰਦਾ ਫ੍ਰੀ ਆ, ਕਹਿੰਦਾ ਲੈ ਜਾਓ ਸਾਰੇ, ਮੇਲਾ ਲੁੱਟ ਲਓ।
ਮੈਨੂੰ ਉਹ ਜੈਕਟ ਪਸੰਦ ਆਈ ਸੀ, ਪਰ ਸਾਈਜ਼ ਹੀ ਵੱਡਾ ਵਾ। ਦੋਸਤੋ ਕੋਲ
ਇੱਕ ਚੈੱਕ ਕਟਾਉਣਗੇ।
ਅੱਜ ਦੂਰ ਗਿਆ ਕਮਾਣ, ਹੁਣ ਤੈਨੂੰ ਯਾਦ ਆਇਆ ਕਿੰਨੇ ਦਾ? ਹਾਂ, ਪਹਿਲੇ ਤਾਂ ਪੁੱਛਦਾ ਹੀ ਨਹੀਂ ਸੀ। ਨਹੀਂ, ਪਹਿਲੇ ਤਾਂ ਪੁੱਛਦਾ ਹੀ ਨਹੀਂ ਸੀਗਾ ਕਿੰਨੇ ਦਾ।
ਵਿਆਹ ਨੂੰ ਹੁਣ ਵਿਆਹ ਨੂੰ ਟਾਈਮ ਹੋ ਗਿਆ।
ਨਹੀਂ ਨਹੀਂ, ਪਹਿਲੇ ਤਾਂ
ਆਹ ਕੀ ਕਹਿੰਦਾ ਦੀਦੀ? ਕਹਿੰਦਾ ਹੁਣ ਵਿਆਹ ਨੂੰ ਟਾਈਮ ਹੋ ਗਿਆ। ਕਿੱਥੇ ਗਿਆ? ਉਹਨਾਂ ਵਿਆਹ ਹੋਇਆ ਸੀ।
ਦਾਣੀ ਜੀ ਪੁੱਛਦੇ।
ਆ ਭਈਆ, ਉਹ ਫਰਾਕ ਸੂਟ ਦੇ ਦੇ ਵੀਰੇ।
ਹੁਣ ਦੂਰ ਚਲਾ ਗਿਆ, ਹੁਣ ਕਿੰਨੇ, ਉਹ ਕਿੰਨੇ ਦਾ?
ਦੋਸਤੋ, ਸ਼ਾਪਿੰਗ ਚੱਲ ਰਹੀ ਹੈ, ਸ਼ਾਪਿੰਗ ਕਰ ਲੈ। ਦੋਸਤੋ, ਅਸੀਂ ਸ਼ਾਪਿੰਗ ਕਰ ਚੁੱਕੇ ਹਾਂ ਤੇ ਹੁਣ ਅਸੀਂ ਬਾਲ ਲਿਆ ਫਿਰ ਤੋਂ ਜੱਗ ਤੇ ਹੁਣ ਅਸੀਂ ਅੰਬਰ ਤੇ ਵੱਜੀਆਂ ਨੇ ਪਚੇੜਾ।
ਕਿਉਂ ਮਾਰੀਆਂ? ਕੋਈ ਵੀ ਨਹੀਂ ਮਾਰਦਾ ਗਾ, ਇਹ ਤਾਂ ਮੇਰਾ ਸਿਆਣਾ ਬੱਚਾ ਹੈ, ਇਹ ਨਹੀਂ ਮਗਰ ਲੱਗਦਾਗਾ, ਤੁਹਾਡੇ ਵਰਗਾ ਹੈ ਮਗਰ ਲੱਗਦਾ।
ਗਾਇਜ਼, ਨੇਪਾਲੀ ਦਾ ਆਖਰੀ ਦਿਨ ਲੁਧਿਆਣੇ।
ਅੱਜ ਰਾਤੀ 12 ਵਜੇ ਟ੍ਰੇਨ।
ਬੱਚਾ ਇਹ ਮੰਮਾ ਤਾਂ
12 ਵਜੇ ਆ। ਓਏ, ਮੈਂ ਤੋਂ
ਜਾਣਦੇ ਅਸੀਂ ਕੀ ਲੈਣਾ ਉਹਨਾਂ ਤੋਂ।
ਹੈਂ?
ਪਾਪਾ ਜਾਣਗੇ।
ਹਾਂ ਓਏ, ਮੈਂ ਅਮਰ ਆ, ਤੂੰ ਅੰਬਰ ਆ।
ਕੌਣ ਚਲਾ ਗਿਆ?
ਮੰਮੀ ਪਾਪਾ ਦੋਨੇ ਚਲ ਗਏ।
ਫਿਰ ਤੂੰ ਕੀ ਕਰਨ ਜਾਣਾ ਸੀ?
ਤੂੰ ਗੱਲ ਨਹੀਂ ਕਰਾਈ।
ਤੂੰ ਕੀ ਕਰਨਾ ਸੀ ਜਾ ਕੇ ਨਾਲ? ਮੇਰੀ ਗੱਲ ਨਹੀਂ ਸੁਣਦਾ ਹੁਣ ਤੂੰ।
ਓਏ ਚੁੱਪ ਕਰ ਜਾ।
ਦੱਸ।
ਚੀਜ਼ੀ ਖਾਣੀ
ਉਹਦੇ ਬਹੁਤ ਕੀਤੀ ਸੀ।
ਹੈਂ?
ਉਹਦੇ ਬਹੁਤ ਕੀਤੀ ਹੋਈ ਸੀ।
ਪੋਟੀ ਕੀਤੀ ਹੋਈ ਸੀਗੀ?
ਕਾਹਦੇ ਤੇ ਪੋਟੀ ਕੀਤੀ ਸੀ?
ਕਿੰਨੇ ਕੀਤੀ ਸੀਗੀ?
ਬੋਰੀ ਤੇ? ਹੈਂ?
ਕਿੰਨੇ ਕੀਤੀ ਹੋਈ ਸੀਗੀ?
ਜਾ ਬਥਾਵਾ।
ਕਿੱਥੇ ਕੀਤੀ ਸੀ?
ਬੋਰੀ ਤੇ ਕੀਤੀ ਸੀ?
ਤੂੰ ਕੀਤੀ ਸੀ?
ਹਾਏ, ਉਹ ਬਹਿ ਗਿਆ ਬੋਰੀ ਤੇ, ਪੋਟੀ ਵਾਲੀ ਬੋਰੀ ਤੇ ਬਹਿ ਗਿਆ।
ਨਲੀ ਨਿਕਲ ਗਈ, ਨਲੀ ਨਲੀ।
ਚੱਲ ਕੋਈ ਨੀ। ਲੋ।
ਚੱਲ ਕੋਈ ਨਾ, ਹੁਣ ਤਾਂ ਬਹਿ ਗਿਆ, ਹੁਣ ਜਦੋਂ ਉੱਠਾਂਗੇ ਤਦੋਂ ਪਤਾ ਲੱਗੂ। ਕੋਈ ਨਾ, it's normal bro.
ਯਾਰ ਤੂੰ ਦੇਖ ਜਿਆ ਕਰ।
ਚੱਲ ਐਨੂੰ ਕਰ ਫਿਰ, ਇੱਧਰ ਬੈਠ ਜਾ।
ਉਹਨੇ ਖਾ ਲਿਆ ਓਏ ਅਮਰ ਆ ਦੇਖੀ।
ਓਏ, ਬੋਰੀ ਤੋਂ ਉੱਠ ਕੇ ਲੱਕੜਾਂ ਕੱਢ ਉਹਦੇ ਚ।
ਅਮਰ ਇੱਧਰ।
ਸੁਣਦੇ ਨੀ ਗੱਲ।
ਹਜ਼ੂਰ ਖਜੂਰ।
ਹਜੂਰ।
ਜਿਵੇਂ ਆਪਾਂ ਕਿਸੇ ਨੂੰ ਬੁਲਾਉਂਦੇ ਆ ਨਾ,
ਖਜੂਰ।
ਹਜੂਰ।
ਗੱਲ ਸੁਣ, ਹੈਲੋ, ਏਦਾਂ। ਓਏ ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਓਏ ਹਾਏ, ਦੇਖੀ ਇਹਨੇ।
ਤੁਸੀਂ ਕੀ ਕਰਦਾ?
ਯਾਰ ਮਨਵੀਰ, ਤੂੰ ਕਿਉਂ ਨਹੀਂ ਹਟਦਾਗਾ?
ਸਰੀਰ ਨਹੀਂ ਵੱਡਾ ਕੀਤਾ ਤੂੰ ਗੱਲਾਂ।
ਇਹ ਕਿੱਦਾਂ?
मैले त खाना खाए छैन अनि आमाले पकाउनु भयो,
ਲੈ, ਸਾਰੀ ਅੱਗ ਬੁਝਾਤੀ ਆ।
ਰੱਸੇ ਨੂੰ ਵੀ ਅੱਗ ਲਾਤੀ ਲੈ।
आमाले खाना पकाउनुहुन्छ।
ਪਾਗਲ, ਖੜ ਜਾ ਮਨਿੰਦਰ, ਤੂੰ ਵੀ ਅੱਡ।
यार मेरी बात सुनो, नेपाली को आंटी से पंजाबी में बात करा।
ਮੈਂ ਦਵਾਂ ਉਹਨੂੰ ਪੰਜਾਬੀ ਚ ਦੱਖੂ ਦਾਣੇ।
ਆਂਟੀ ਨੇ ਕਹਿਣਾ ਹੈ ਕੀ ਹੈ,
ਓਏ ਓਏ ਕੀ?
ਅੱਡੀ ਨੇ ਹੈਦੀ ਕਰਨਾ ਹੈ।
ਉਹਨੇ ਕਹਿਣਾ ਗੁੜ ਬੁੜਦਾ ਬੁੜਦਾ ਬੁੜਦਾ।
ਓਏ
ਆਂਟੀ ਨੇ ਕਹਿਣਾ
ਉਹਨੇ ਕਹਿੰਦਾ ਉਹਨੇ ਤੂੰ ਕੁਝ ਕਹਿਣਾ।
ਉਹ ਜਿਹੜੇ ਕਸ਼ਮੀਰੀ ਆਏ ਸੀ, ਉਹ ਵੀ ਆਪਦੀ ਭਾਸ਼ਾ ਬੋਲਦੇ ਸੀ, ਪਰ ਮੈਨੂੰ ਉਹਨਾਂ ਦੀ ਗੱਲ ਸਮਝ ਆ ਰਹੀ ਸੀ।
ਹਾਂ,
ਮੈਨੂੰ ਵੀ ਇਹਦੀ
ਅਸੀਂ
ਉਹਨਾਂ ਨੇ ਜਿਹੜਾ ਹਿਸਾਬ ਕਿਤਾਬ ਕੀਤਾ ਨਾ, ਉਹਨਾਂ ਨੇ ਉਰਦੂ ਚ ਲਿਖ ਕੇ ਕੀਤਾ ਵਾ ਉਹਨਾਂ ਨੇ।
ਆਂਦੀ ਆ
ਹਾਂ, ਤੇ ਨਾਲੇ ਮਨਿੰਦਰ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਮਨਿੰਦਰ ਆ ਕੇ ਕੋਟੀ ਪਾ ਕੇ ਗਿਆ।
ਬਸ।
ਅਸੀਂ ਕਿਹਾ, ਨਹੀਂ ਪਾ ਕੇ ਗਿਆ, ਉਹ ਲਾਹ ਗਿਆ, ਆਹੀ ਇੱਥੇ ਰੱਖ ਗਿਆ ਵਾ। ਤੇ ਅਸੀਂ ਵੀਡੀਓ ਕਾਲ ਕਰੀ, ਉਹ ਫਿਰ ਉਹਨੇ ਆਪਦੇ ਭਰਾ ਨੂੰ ਦੱਸਿਆ, ਕਹਿੰਦਾ ਉਹਨਾਂ ਨੇ ਵੀਡੀਓ ਕਾਲ ਕਰਕੇ ਆਪਦੀ ਭਾਸ਼ਾ 'ਚ ਦੱਸਿਆ ਉਹਨੇ। ਮੈਂ ਕਿਹਾ ਤੂੰ ਐਂ ਕਿਹਾ ਨਾ ਵੀ ਵੀਡੀਓ ਕਾਲ ਕਰਕੇ ਉਹਨਾਂ ਨੇ ਪੁੱਛ ਲਿਆ ਵੀ ਉਹਦੇ ਨਹੀਂ ਪਾਈ ਹੋਏਗੀ। ਕਹਿੰਦਾ ਹਾਂ, ਮੈਂ ਹੀ ਕਿਹਾ।
ਗਾਗੂ ਓਏ ਆ ਜਾ
ਅਸਲਾਮ ਵਾਲੇਕੁਮ।
ਚਾਚੂ ਅੱਜ ਸੈਡ Song ਗਾ ਦੋ ਅੱਜ ਬਾਇਓ।
ਆ ਜਾ, ਲੱਗ ਗਿਆ ਨਾ। ਆਂਟੀ ਤੁਸੀਂ ਅੱਜ ਜਲਾਨ ਆ।
ਤੂੰ ਲੈ ਕੇ ਨਹੀਂ ਆਇਆ
ਅੱਗ ਉੱਗ ਆਪਾਂ ਸੇਕ ਆਏ ਆ, ਤਾਂ ਹੁਣ ਆਪਾਂ ਖਾਣ ਲੱਗੇ ਆ ਰੋਟੀ।
ਲੋ ਕੋਲੇ ਤੇ ਦੇ ਦੋ ਵੀਰੇ।
ਆ ਨਮਕ ਵੀ ਲੈ ਆ ਲੈ।
ਤਾਂ ਰੋਟੀ ਖਾਣ ਲੱਗੇ ਆ।
ਰੋਟੀ ਤਾਂ
ਤਾਂ ਸਬਜ਼ੀ ਇੱਥੇ ਪਈਆਂ, ਰੋਟੀ ਆ ਰਹੀ ਹੈ ਸਾਡੀ। ਤੁਹਾਡਾ ਵਲੋਗ ਨਹੀਂ ਨਾ ਬਣਾਉਣਾ? ਨਹੀਂ ਬਣਾਉਣਾ ਨਾ? ਨਹੀਂ ਬਣਾਇਆ ਫਿਰ ਮੈਂ।
ਖੀਚ
ਨਹੀਂ ਬਣਾਉਣਾ, ਇਹਨੇ ਮਨਾ ਕਰਤਾ।
ਖੀਚ ਵਾਲੀ ਫੋਟੋ,
ਦੋਸਤੋ, ਗੁਰੀ ਸਾਡਾ ਪਿਆ ਵਾ, ਸੁੱਤਾ ਪਿਆ ਕਿ ਜਾਗਦਾ?
ਖੀਚ ਵਾਲੀ ਫੋਟੋ।
ਉਹ ਜਾਗਦਾ, ਜਾਗਦਾ।
ਅੱਛਾ, ਤੁਸੀਂ ਆਪ ਵੇਚਣ ਲੱਗ ਗਏ ਹੋ?
ਨਹੀਂ, ਉਹ ਲਿੱਤੇ ਆ ਇਹ।
ਹਾਂ, ਉਹ ਮੈਂ ਤੇ ਵੇਚਣ ਲੱਗ ਗਿਆ।
ਮੈਂ ਲਿਆ ਕੋਟੀ ਲਿੱਤੀ, ਦੇਖੋ ਘੈਂਟ ਮੰਮੀ ਲਈ ਆ।
ਆ ਕੀ ਦੀ ਆ? ਮੈਂ ਤਾਂ ਇਹ ਵੇਚਣ ਲੱਗ ਗਿਆ ਹੁਣ।
ਆਹ ਦੇਖੋ ਤੁਸੀਂ, ਚਾਚੋ ਖੋਲ ਕੇ ਦੇਖੋ।
ਦੇਖ ਕੇ ਮੜੇ ਆ।
ਕਿੱਥੋਂ ਲੈ ਗਿਆ?
ਖਾਨ ਅੰਕਲ ਤੋਂ।
ਹੈਂ,
ਖਾਨ ਅੰਕਲ।
ਸੋਹਣੀ ਆ।
ਮੈਂ ਵੀ ਲਿੱਤੇ ਆ। ਓਏ ਹੋ।
ਅੱਛਾ, ਉਹ ਕਹਿੰਦੇ ਕੱਪੜੇ ਚੇਂਜ ਹੁੰਦੇ ਹੋਏ ਤਾਂ ਹੈ ਨਹੀਂ।
ਚਲੋ ਦੋਸਤੋ, ਰੋਟੀ ਖਾ ਲਈਏ ਆਪਾਂ, ਫਿਰ ਮਿਲਦੇ ਆ।
ਆ ਰਿਹਾ ਮੇਰੇ ਤੋਂ ਗਲਤੀ ਨਾਲ ਉਤਰ ਗਿਆ।
ਯਾਰ, ਗਿਫਟ ਚ ਸਮਾਨ ਕੱਢ ਲਓ ਦੋਸਤੋ ਮੈਨੂੰ।
ਨਹੀਂ ਨਹੀਂ ਗਾਇਸ, ਆਹ ਗਿਫਟ ਤੁਸੀਂ ਪਹਿਲਾਂ ਥੋੜੀ ਦੇਰ ਪਹਿਲਾਂ ਕਲਿੱਪ 'ਚ ਦੇ।
ਉਹ ਸਾਡੇ ਤੇਰੇ ਤੋਂ ਸਿੱਖੀ ਉੱਡਣਾ
ਚੱਚ ਚੁੱਪ।
ਮੁੰਡੇ ਨਾਲੋਂ ਸੋਹਣੀ, ਮੁੰਡਾ ਕੁੜੀ ਨਾਲੋਂ ਸੋਹਣਾ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ, ਕਦੇ ਚੌਲ ਥੋੜੇ ਥੱਲੇ ਲੱਗ ਗਏ ਸੀ।
ਹੁਣ ਤੂੰ ਬੱਸ ਕਰ, ਬੱਸ ਕਰ। ਗਾਇਸ, ਇਹਦੀਆਂ ਗੱਲਾਂ ਨੂੰ ਇਗਨੋਰ ਕਰਿਓ, ਮੇਰੀ ਗੱਲ ਸੁਣੋ ਤੁਸੀਂ। ਇੱਕ ਅਸੀਂ ਗਿਫਟ ਖੋਲਿਆ ਸੀ ਨਾ ਦਿਨੇ।
ਉਹ ਗੱਲ ਸੁਣ ਮੇਰੀ, ਕੰਨ ਲਾ ਕੇ ਹੰਨ ਨੇ, ਉਹ ਕਿਵੇਂ ਅੱਜ ਕੋਈ ਵਿਆਹ ਕੇ ਤੈਨੂੰ ਹੰਨ ਨੇ।
ਉਹ ਦੇਖੀ ਕਿੱਦਾਂ ਦੇਖਦਾ ਗੁਰਵੀਰ, ਗੁਰਵੀਰ ਕਿੱਦਾਂ।
ਉਹ ਤੇਰੇ ਲਈ ਮੈਂ ਜਿੱਦ ਤਲੀ ਤੇ ਟਕੋੜੀਆਂ ਨੀ ਤੂੰ ਜੱਟ ਦੀ ਪਸੰਦ,
ਇੱਕ ਮਿੰਟ ਗਾਇਸ, ਅਸੀਂ ਇੱਧਰ ਆ ਜਾ। ਉਰੇ ਆ ਜਾ ਗਾਇਸ, ਉਰੇ ਆਓ। ਇਹ ਡੱਬਾ ਨਾ ਸਾਡੇ ਕੋਲ ਵਾਪਸ ਆ ਗਿਆ।
ਉਹ ਨੀ ਤੂੰ ਜੱਟ ਦੀ ਪਸੰਦ, ਜੱਟ ਨੇ ਵਿਆਹੁਣੀਆਂ।
ਐਵੇਂ ਇਹ ਕਿਸੇ ਕੁੜੀ ਕੜੀ ਦਾ ਨਾਂ ਲਈ ਜਾਂਦਾ ਸੀ। ਇਹ ਗਿਫਟ ਸਾਨੂੰ ਹੀ ਆਇਆ, ਠੀਕ ਹੈ, ਇਹ ਸਾਡਾ ਹੀ ਆ। ਇਸ ਕਰਕੇ ਹੁਣ ਆਪਾਂ ਇਹ ਸਾਰੇ ਪਾ ਕੇ ਤੁਹਾਨੂੰ ਵੀਡੀਓ ਪਾਇਆ ਕਰਾਂਗੇ।
ਓ
120 ਦਾ ਵਾ।
ਬਾਹਮਣਾ ਦੀ
ਬੰਦ ਕਰੋ ਯਾਰ।
ਓਏ 120 ਦਾ ਨਹੀਂ ਹੈਗਾ,
ਉਹ ਬਾਹਮਣਾ ਦੀ ਨੀ, ਉਹ ਜੱਟ ਦੀ ਯਾਰੀਆ।
1211 ਦਾ 10। ਹੈ ਰੀਤਾ ਕਹਿੰਦੀ
120 ਦਾ ਨਹੀਂ ਹੈਗਾ, ਇਹ ਅਲੱਗ-ਅਲੱਗ ਆਏ ਹੋਣੇ ਆ।
ਮੰਮਾ
ਭਾਈ, ਜਿਨ੍ਹਾਂ ਨੇ ਵੀ ਭੇਜਿਆ ਉਹਨਾਂ ਦਾ thank you.
10 ਰੁਪਏ ਦੇ ਆ।
ਤਾਂ ਆਪਾਂ ਅੱਗ ਸੇਕ ਲਈ ਦੋਸਤੋ, ਰੋਟੀ ਵੀ ਖਾ ਲਈ। ਗਿਫਟ ਇਹਨਾਂ ਨੇ ਦੇਖ ਲਓ ਦੋਸਤੋ ਰੱਖ ਲਏ। ਤਾਂ ਮਿਲਦੇ ਨੈਕਸਟ ਵਲੋਗ ਦੇ ਵਿੱਚ ਦੋਸਤੋ। ਸਾਰੇ ਜਣ ਲਾਈਕ, ਕਮੈਂਟ, ਸ਼ੇਅਰ ਕਰ ਦੋਸਤੋ। Love you to all, bye bye. ਨੀਂਦ ਨਹੀਂ ਆ ਰਹੀ ਅੱਜ।